ਹਾਂਜੀ, ਬਹੁਤ ਹੀ ਸਤਿਕਾਰਤ ਸਰੋਤਿਆਂ ਨੂੰ ਸਾਡੇ ਵੱਲੋਂ ਬੜੀ ਹੀ ਨਿਮਰਤਾ ਅਤੇ ਅਦਬ ਭਰੀ ਸਤਿ ਸ਼੍ਰੀ ਅਕਾਲ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਏ ਆਂ। ਉਮੀਦ ਹੈ ਤੁਹਾਨੂੰ ਇਹ ਲੋਕ ਗੀਤ ਵੀ ਬਾਕੀ ਲੋਕ ਗੀਤਾਂ ਵਾਂਗੂ ਪਸੰਦ ਆਵੇਗਾ। ਤੇ ਇਸ ਲੋਕ ਗੀਤ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੁਣਿਓ ਤੇ ਅਖੀਰ ਦੇ ਵਿੱਚ ਇਸ ਲੋਕ ਗੀਤ ਦਾ ਸਾਰਾ ਨਿਚੋੜ ਜਿਹੜਾ ਹੈਗਾ ਅਖੀਰ ਦੇ ਵਿੱਚ ਹੈ। ਕੋਸ਼ਿਸ਼ ਕਰਿਓ ਕਿ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਇਸ ਲੋਕ ਗੀਤ ਨੂੰ ਸੁਣਿਓ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਲੋਢੇ ਵੇਲੇ ਉੱਠ ਕੇ, ਸਵੇਰੇ ਵੇਲੇ ਉੱਠ ਕੇ, ਕੱਚੀ ਮੂਲੀ ਖਾ ਲਈ ਆ। ਭਲਾ ਜੀ ਮੈਨੂੰ ਤੇਰੀ ਸਹੁੰ, ਕੱਚੀ ਮੂਲੀ ਖਾ ਲਈ ਆ। ਬਾਹਰੋਂ ਆਇਆ ਸਹੁਰਾ ਮੇਰਾ, ਨੂੰਹ ਰਾਣੀ ਕਿਉਂ ਪਈ ਆ? ਭਲਾ ਜੀ ਮੈਨੂੰ ਤੇਰੀ ਸਹੁੰ, ਨੂੰਹ ਰਾਣੀ ਕਿਉਂ ਪਈ ਆ? ਸੱਦੋ ਵੈਦ ਲਿਆਓ ਸਿਆਣਾ, ਨੂੰਹ ਰਾਣੀ ਲਓ ਜੀ ਬਚਾ। ਭਲਾ ਜੀ ਮੈਨੂੰ ਤੇਰੀ ਸਹੁੰ, ਨੂੰਹ ਰਾਣੀ ਲਓ ਜੀ ਬਚਾ। 1 ਲੱਖ ਖਰਚਾ, 2 ਲੱਖ ਖਰਚਾ, ਪੁੱਤਰ ਮੈਂ ਲਾਵਾਂਗਾ ਵਿਆਹ। ਭਲਾ ਜੀ ਮੈਨੂੰ ਤੇਰੀ ਸਹੁੰ, ਪੁੱਤਰ ਮੈਂ ਲਾਵਾਂਗਾ ਵਿਆਹ। ਲੋਢੇ ਵੇਲੇ ਉੱਠ ਕੇ, ਸਵੇਰੇ ਵੇਲੇ ਉੱਠ ਕੇ, ਕੱਚੀ ਮੂਲੀ ਖਾ ਲਈ ਆ। ਭਲਾ ਜੀ ਮੈਨੂੰ ਤੇਰੀ ਸਹੁੰ, ਕੱਚੀ ਮੂਲੀ ਖਾ ਲਈ ਆ। ਬਾਹਰੋਂ ਆਇਆ ਦੇਵਰ ਮੇਰਾ, ਭਾਬੋ ਰਾਣੀ ਕਿਉਂ ਪਈ ਆ? ਭਲਾ ਜੀ ਮੈਨੂੰ ਤੇਰੀ ਸਹੁੰ, ਭਾਬੋ ਰਾਣੀ ਕਿਉਂ ਪਈ ਆ? ਸੱਦੋ ਵੈਦ ਲਿਆਓ ਸਿਆਣਾ, ਭਾਬੋ ਰਾਣੀ ਲਓ ਜੀ ਬਚਾ। ਭਲਾ ਜੀ ਮੈਨੂੰ ਤੇਰੀ ਸਹੁੰ, ਭਾਬੋ ਰਾਣੀ ਲਓ ਜੀ ਬਚਾ। 1 ਲੱਖ ਖਰਚਾ, 2 ਲੱਖ ਖਰਚਾ, ਵੀਰ ਨੂੰ ਮੈਂ ਲਾਵਾਂਗਾ ਵਿਆਹ। ਭਲਾ ਜੀ ਮੈਨੂੰ ਤੇਰੀ ਸਹੁੰ, ਵੀਰ ਨੂੰ ਮੈਂ ਲਾਵਾਂਗਾ ਵਿਆਹ। ਲੌਢੇ ਵੇਲੇ ਉੱਠ ਕੇ, ਸਵੇਰੇ ਵੇਲੇ ਉੱਠ ਕੇ, ਕੱਚੀ ਮੂਲੀ ਖਾ ਲਈ ਆ। ਭਲਾ ਜੀ ਮੈਨੂੰ ਤੇਰੀ ਸਹੁੰ, ਕੱਚੀ ਮੂਲੀ ਖਾ ਲਈ ਆ। ਬਾਹਰੋਂ ਆਇਆ ਮਾਹੀ ਮੇਰਾ, ਲਾਡੋ ਰਾਣੀ ਕਿਉਂ ਪਈ ਆ? ਭਲਾ ਜੀ ਮੈਨੂੰ ਤੇਰੀ ਸਹੁੰ, ਲਾਡੋ ਰਾਣੀ ਕਿਉਂ ਪਈ ਆ? ਸੱਦੋ ਵੈਦ ਲਿਆਓ ਸਿਆਣਾ, ਲਾਡੋ ਰਾਣੀ ਲਓ ਜੀ ਬਚਾ। ਭਲਾ ਜੀ ਮੈਨੂੰ ਤੇਰੀ ਸਹੁੰ, ਲਾਡੋ ਰਾਣੀ ਲਓ ਜੀ ਬਚਾ। 1 ਲੱਖ ਖਰਚਾ, 2 ਲੱਖ ਖਰਚਾ, ਲਾਡੋ ਰਾਣੀ ਲਊਂਗਾ ਬਚਾ। ਭਲਾ ਜੀ ਮੈਨੂੰ ਤੇਰੀ ਸਹੁੰ, ਲਾਡੋ ਰਾਣੀ ਲਊਂ ਮੈਂ ਬਚਾ। ਲੌਢੇ ਵੇਲੇ ਉੱਠ ਕੇ, ਸਵੇਰੇ ਵੇਲੇ ਉੱਠ ਕੇ, ਕੱਚੀ ਮੂਲੀ ਖਾ ਲਈ ਆ। ਭਲਾ ਜੀ ਮੈਨੂੰ ਤੇਰੀ ਸਹੁੰ, ਕੱਚੀ ਮੂਲੀ ਖਾ ਲਈ ਆ।